ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਗੱਲ ਕਰਾਂਗੇ ਦਰਿਆ ਬਿਆਸ ਧੁੱਸੀ ਬੰਨ੍ਹ ਦੇ ਰਸਤੇ ਦੀ। ਧੁੱਸੀ ਬੰਨ੍ਹ ਦਾ ਜੋ ਰਸਤਾ, ਇਹਨੂੰ ਲੈ ਕੇ ਲੰਬੇ ਸਮੇਂ ਤੋਂ ਇਸ ਖੇਤਰ ਦੇ ਨਾਲ, ਇਸ ਹਦੂਦ ਦੇ ਨਾਲ ਵਸਦੇ, ਜਿਵੇਂ ਦਲੇਲਪੁਰ ਖੇੜਾ ਜਾਂ ਚੇਚੀਆਂ ਛੌੜੀਆਂ ਜਾਂ ਹੋਰ ਵੱਖੋ ਵੱਖ ਪਿੰਡ ਨੇ, ਵੱਖੋ ਵੱਖ ਪਿੰਡਾਂ ਦੇ ਜੋ ਗੰਨਾ ਕਾਸ਼ਤਕਾਰ ਕਿਸਾਨ ਨੇ, ਉਹਨਾਂ ਨੂੰ ਇੱਥੋਂ ਗੰਨਾ ਕੱਢਣ ਨੂੰ ਲੈ ਕੇ ਜੋ ਗੰਨੇ ਦੇ ਸੀਜ਼ਨ ਤੇ ਕੀ ਮੁਸ਼ਕਲਾਂ ਆ ਰਹੀਆਂ ਨੇ, ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਕੱਚੀ ਮਿੱਟੀ, ਕੱਚੀ ਮਿੱਟੀ ਜਿਹੜੀ ਹੈ ਪਿਛਲੇ ਸਮੇਂ ਤੋਂ, ਜਿਵੇਂ ਬਰਸਾਤੀ ਦਿਨਾਂ ਤੋਂ ਕਰੀਬ ਸਾਨੂੰ ਯਾਦ ਹੈ ਕਿ 10-15 ਦਿਨ ਪਹਿਲਾਂ ਜੋ ਪ੍ਰਸ਼ਾਸਨ ਵੱਲੋਂ ਜਾਂ ਡਰੇਨ ਵਿਭਾਗ ਵੱਲੋਂ ਕੱਚੀ ਮਿੱਟੀ ਜਿਹੜੀ ਹੈ ਬੇਸ਼ੱਕ ਵਿਛਾ ਦਿੱਤੀ ਗਈ ਸੀ। ਦੱਸਿਆ ਜਾ ਰਿਹਾ ਸੀ ਕਿ 7 ਕਰੋੜ ਦੇ ਫੰਡ ਜਾਰੀ ਹੋਏ ਸੀ ਕੱਚੀ ਮਿੱਟੀ ਜਿਹੜੀ ਵਿਛਾਉਣ ਵਾਸਤੇ, ਤੇ ਉਸ ਸਮੇਂ ਵੀ ਲੋਕਾਂ ਨੂੰ ਚਿੰਤਾ ਇਹ ਸੀ, ਗੰਨਾ ਕਾਸ਼ਤਕਾਰਾਂ ਨੂੰ ਖਾਸ ਕਰਕੇ, ਕਿ ਜੇ ਕੱਚੀ ਮਿੱਟੀ ਵਿਛਾ ਦਿੱਤੀ ਗਈ, ਪੱਥਰ ਨਾ ਪਿਆ ਤੇ ਗੰਨਾ ਕੱਢਣਾ ਜਿਹੜਾ ਮੁਸ਼ਕਲ ਹੋ ਜਾਏਗਾ। ਜੋ ਕਿਸਾਨਾਂ ਦੀ ਚਿੰਤਾ ਸੀ, ਹੋਇਆ ਵੀ ਇੱਦਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ, ਮੋਬਾਈਲ ਸਕਰੀਨ ਦੀ ਦੂਜੀ ਸਾਈਡ ਤੇ ਤਸਵੀਰਾਂ ਚੱਲ ਰਹੀਆਂ ਨੇ ਕਿ ਇੱਕ ਗੰਨਾ ਕਾਸ਼ਤਕਾਰ ਕਿਸਾਨ ਨੇ, ਉਹ ਜੇਸੀਬੀ ਦੁਆਰਾ ਅਗਲੀ ਸਾਈਡ ਤੇ ਟਰੈਕਟਰ ਪਾਇਆ ਹੋਇਆ, ਬੈਕ ਸਾਈਡ ਤੇ ਜੇਸੀਬੀ ਪਾ ਕੇ ਉਹਨੂੰ ਧੱਕਾ ਲਗਾਇਆ ਜਾ ਰਿਹਾ। ਸੋ ਬੜੇ ਜਿਹੜੇ ਨੇ ਔਖੇ ਹਾਲਾਤਾਂ ਦੇ ਵਿੱਚ ਗੰਨਾ ਜਿਹੜਾ ਉਹ ਕੱਢਿਆ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਹਜ਼ਾਰਾ ਸਿੰਘ।
ਇਹ ਕਿਹੜਾ ਨਗਰ ਜੀ?
ਗੁੱਲੇ ਲੜਾਈ।
ਤੇ ਇਹ ਕੀ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਤੁਹਾਨੂੰ ਗੰਨਾ ਕੱਢਣ ਵਾਸਤੇ?
ਮੁਸ਼ਕਲਾਂ ਤੇ ਹੁਣ ਇਹ ਮਸ਼ੀਨ 'ਚ ਆ ਹੀ ਗਿਆ ਵਾ, ਮਸ਼ੀਨਾਂ ਲਿਆ ਲਿਆ ਕੇ ਕੱਢਣ ਦੇ ਬਹੁਤ ਜ਼ਿਆਦਾ ਮੁਸ਼ਕਲ ਹੈ।
ਠੀਕ ਹੈ ਜੀ।
ਸਾਡੇ ਪੂਰੇ ਏਰੀਏ ਨੂੰ।
ਠੀਕ ਹੈ। ਤੇ ਇਹਦਾ ਜਿਹੜਾ ਜਿਵੇਂ ਮਿੱਟੀ ਵਿਛਾ ਦਿੱਤੀ ਗਈ ਆ ਤੇ ਮਿੱਟੀ ਤੋਂ ਬਾਅਦ ਜਿਹੜਾ ਪੱਥਰ ਨਹੀਂ ਪਿਆ, ਲੰਬੇ ਸਮੇਂ ਤੋਂ ਤੁਸੀਂ ਮੰਗਾਂ ਵੀ ਕਰਦੇ ਆਉਂਦੇ ਹੋ, ਤੇ ਕੀ ਤੁਸੀਂ ਕਿਸੇ ਲੀਡਰਸ਼ਿਪ ਨੂੰ, ਵਿਧਾਨ ਸਭਾ ਹਲਕਾ ਦੀਨਾਨਗਰ ਦੇ ਨੂੰ ਜਾਂ ਡਿਪਟੀ ਕਮਿਸ਼ਨਰ ਨੂੰ ਜਾਂ ਇਹ ਵਿਭਾਗ ਨੂੰ, ਡਰੇਨ ਵਿਭਾਗ ਨੂੰ ਕਦੀ ਕੋਈ ਅਪੀਲ ਕੀਤੀ ਹੈ, ਕੋਈ ਬੇਨਤੀ ਕੀਤੀ ਇਹਦੀ?
ਕਰਦੇ ਰਹੀਦਾ।
ਹਾਂਜੀ, ਕਰਦੇ ਰਹੀਦਾ ਅਪੀਲ, ਕਰਦੇ ਰਹੀਦਾ, ਹਾਂਜੀ। ਪਰ ਇੱਥੇ ਕੋਈ ਸੁਣਦਾ ਹੀ ਨਹੀਂਗਾ। ਤੇ ਹੁਣ ਜਿਹੜੇ ਫਸਿਆ ਬੰਦਾ ਉਹ ਫੜਕਦਾ ਇੱਥੇ ਹੁਣ।
ਠੀਕ ਹੈ ਜੀ। ਹੋਰ ਸਾਡੇ ਨਾਲ ਜਿਵੇਂ ਇੱਥੋਂ ਦੇ ਕਿਸਾਨ ਨੇ, ਗੰਨਾ ਕਾਸ਼ਤਕਾਰ ਕਿਸਾਨ, ਉਹਨਾਂ ਦਾ ਵੀ ਆਉਣਾ ਜਾਣਾ ਜਿਹੜਾ ਗੰਨਾ ਲੈ ਕੇ ਮੁਕੇਰੀਆਂ ਮਿੱਲ ਨੂੰ ਲੱਗਾ ਰਹਿੰਦਾ।
ਹਾਂਜੀ, ਹਾਂਜੀ।
ਸੋ ਅਸੀਂ ਗੱਲ ਕਰ ਰਹੇ ਸੀ ਕਿ ਕੀ ਕਦੀ ਡਿਪਟੀ ਕਮਿਸ਼ਨਰ ਨੂੰ ਇਹਦੀ ਅਪੀਲ ਨਹੀਂ ਕੀਤੀ?
ਵੇਖੋ ਜੀ, ਤੇ ਤੁਸੀਂ ਜੋ ਗੁਰਾਇਆ ਸਾਹਿਬ ਪਹਿਲਾਂ ਵੀ ਪਹੁੰਚੇ ਸੀ, ਤੁਸੀਂ ਫੋਟੋ ਲਈ, ਸਭ ਕੁਝ ਤੁਹਾਡੇ ਸਾਹਮਣੇ ਹੋਇਆ। ਜੀ। ਇਹ ਗੱਲ ਨੂੰ 15-20 ਦਿਨ ਹੋ ਗਏ ਆ, ਹਾਂਜੀ। ਇੱਥੇ ਕੋਈ ਨਹੀਂ ਪਹੁੰਚਿਆ। ਹਾਂਜੀ। ਅੱਜ ਤੁਸੀਂ ਫੇਰ ਵੇਖੋ, ਆਹ ਤੁਹਾਡੇ ਸਾਹਮਣੇ ਦੋ ਟਰੈਕਟਰ ਅੱਗੇ ਪਏ ਆ, ਜੀ। ਮਗਰ ਮਸ਼ੀਨ ਲਾਈ ਆ। ਹਾਂਜੀ। ਔਰ ਅਜੇ ਜ਼ਿਮੀਂਦਾਰ ਦਾ ਗੰਨਾ ਜੇ ਘਰ ਖਲੋਤਾ, ਫਸਲਾਂ 'ਚ ਖਲੋਤਾ ਵਾ, ਹਾਂਜੀ। ਤੇ ਮਸ਼ੀਨ ਵਾਲੇ ਨੂੰ ਪੈਸੇ ਤੁਹਾਡੇ ਸਾਹਮਣੇ ਨਗਦ ਦਿੱਤੇ ਪਏ ਆ, ਭਰਾ ਲਾ।
ਤੇ ਹੋਰ
ਇਹ ਸਾਡੇ ਜ਼ਿਮੀਂਦਾਰਾਂ ਦਾ ਹਾਲ ਆ।
ਹੋਰ ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰ ਲਿਆ। ਅਸਲ ਦੇ ਵਿੱਚ ਇਹਦਾ ਵੀਰ ਜੀ ਹੱਲ ਕੀ ਹੋ ਸਕਦਾ?
ਹੱਲ ਇਹੀ ਹੋ ਸਕਦਾ ਕਿ ਜਿੱਦਾਂ ਇਹਦੀ ਮੇਨਟੇਨੈਂਸ ਛੇਤੀ ਤੋਂ ਛੇਤੀ ਜਿਹੜਾ ਕੰਮ ਕੀਤਾ ਜਾਏ, ਤਾਂ ਜੋ ਕਿਸਾਨਾਂ ਨੂੰ ਪ੍ਰੋਬਲਮ ਨਾ ਆਏ, ਕਿਉਂਕਿ ਜ਼ਿਆਦਾਤਰ ਇਹਨਾਂ ਦੀ ਆ ਜਾ ਕੇ ਤੇ ਆਮਦਨ ਇਹਨਾਂ ਨੂੰ ਗੰਨੇ ਤੋਂ ਆ। ਹਾਂਜੀ, ਕਦੇ ਗੰਨੇ ਕਾਸ਼ਤਕਾਰ ਕਾਫੀ ਨੇ ਇੱਥੇ ਕਿਸਾਨ, ਜੀ, ਜੀ। ਤੇ ਉਹਨਾਂ ਨੂੰ ਫਿਰ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਕਿ ਕੱਚੀ ਮਿੱਟੀ ਆ, ਉੱਥੇ ਟਰਾਲੀ ਬਹਿੰਦੀ ਆ, ਉਹਨਾਂ ਨੂੰ ਦੇਖ ਸਕਦੇ ਹੋ ਮਸ਼ੀਨ ਨਾਲ ਵੀ ਕੱਢੀ ਆ।
ਹੁਣ ਤੇ ਫਿਰ ਵੀ ਚਾਰ ਧੁੱਪਾਂ ਲੱਗੀਆਂ ਨੇ, ਤੇ ਜੇ ਬਰਸਾਤ ਹੋ ਜੇ ਔਖਾ ਹੋ ਜਾਂਦਾ।
ਬਹੁਤ ਔਖਾ ਹੋ ਜਾਂਦਾ, ਫਿਰ ਤਾਂ ਨਿਕਲਦਾ ਹੀ ਨਹੀਂ।
ਨਿਕਲਦਾ ਹੀ ਨਹੀਂ।
ਸੋ ਇਸ ਕਰਕੇ ਚਾਹੀਦਾ ਕਿ ਮੇਨਟੇਨੈਂਸ ਇਹ ਛੇਤੀ ਤੋਂ ਛੇਤੀ ਹੋਏ, ਤਾਂ ਜੋ ਇਹਨਾਂ ਨੂੰ ਆਸਾਨੀ ਹੋ ਸਕੇ ਗੰਨੇ ਕੱਢਣ 'ਚ।
ਸੋ ਸਰਪੰਚ ਸਾਹਿਬ, ਤੁਸੀਂ ਕਿਤੇ ਪੰਚਾਇਤ ਵੱਲੋਂ ਕੋਈ ਉਪਰਾਲਾ ਕਰੋ ਡਿਪਟੀ ਕਮਿਸ਼ਨਰ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਲੈ ਕੇ ਕਿ ਇਹਦਾ ਕੋਈ ਹੱਲ ਹੋ ਸਕੇ।
ਅਸੀਂ ਭਾਜੀ ਮਿਲੇ ਆ ਸਾਰਿਆਂ ਨੂੰ।
ਹਾਂਜੀ।
ਆਪਣੇ ਇੱਥੇ ਐਕਸੀਅਨ ਡਿਪਾਰਟਮੈਂਟ ਜਿਹੜਾ ਵਾ, ਹਾਂਜੀ, ਉਹਨਾਂ ਨੂੰ ਫੋਨ ਵੀ ਕੀਤਾ, ਮੈਨੇ ਗੱਲਬਾਤ ਵੀ ਹੋਈ। ਹਾਂਜੀ। ਮੈਂ ਕਿਹਾ ਧੁੱਸੀ ਤੇ ਮਿੱਟੀ ਤੇ ਪਾ ਦਿੱਤੀ ਗਈ ਹੈ, ਜਿਹੜੇ ਸਪਰ ਆ ਨਾ, ਹਾਂਜੀ, ਉਹ ਨੀਵੇਂ ਬਹੁਤ ਆ।
ਨੀਵੇਂ ਆ।
ਤਕਰੀਬਨ ਜਦੋਂ ਗੰਨਾ ਚਾੜ੍ਹਨਾ, ਗੰਨਾ ਕਾਸ਼ਤਕਾਰ ਨੂੰ ਬਹੁਤ ਤੰਗੀ ਆਉਣੀ ਆ।
ਹਾਂਜੀ।
ਬਹੁਤ ਪੈਸਾ ਲੱਗਦਾ। ਚਲੋ ਵੀ ਹੁਣ ਵੇਖੋ ਵੀ ਜਦੋਂ ਤੂੰ ਸਪਰ ਚੜ੍ਹਨਾ ਨਾ, ਹਾਂਜੀ, ਇਹਨੂੰ ਸਪਰ ਬੋਲਦੇ ਆ, ਕਈ ਪਤਾ ਨਹੀਂ ਕੀ ਬੋਲਦੇ, ਸਪਰ ਹੀ ਬੋਲਦੇ ਆ।
ਸਪਰ ਹੀ ਹੁੰਦਾ ਜੀ, ਹਾਂਜੀ।
ਸਪਰ ਬੋਲਦੇ ਆ ਤੇ ਇਹਨਾਂ ਨੂੰ ਮੈਂ ਕਿਹਾ ਵੀ ਇਹ ਸਪਰਾਂ ਤੇ ਜਿੰਨੇ ਵੀ ਆ ਸਰਕਾਰੀ, ਹਾਂਜੀ, ਉਹਨਾਂ ਤੇ ਮਿੱਟੀ ਪਾਈ ਜਾਵੇ।
ਹਾਂਜੀ, ਹਾਂਜੀ।
ਲੇਕਿਨ ਉਹਨਾਂ ਨੇ ਕਿਹਾ ਪਹਿਲਾਂ ਸਾਨੂੰ ਮਿੱਟੀ ਪਾਣ ਦਿਓ, ਤੁਹਾਡੇ ਸਪਰ ਬਣਾ ਦਿਆਂਗੇ।
ਇਹਦਾ ਲੈਵਲ ਹਾਂਜੀ, ਹਾਂਜੀ।
ਲੈਵਲ ਤੁਸੀਂ ਦਾ ਕਰ ਦਿਆਂਗੇ। ਉਹਨਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਵੀ ਲੈਵਲ ਕਰ ਦਿਆਂਗੇ। ਹੁਣ JCB ਨਾਲ ਧੱਕਾ ਲਵਾ ਲਵਾ ਕੇ, ਤਿੰਨ ਤਿੰਨ ਟਰੈਕਟਰ ਪਾ ਕੇ ਅੱਗੇ, ਤੇ ਇੰਨਾ ਕੁ ਮਤਲਬ ਕਿ
ਜੇ ਚਲੋ ਸਪਰ ਦਾ ਲੈਵਲ ਹੋਣਾ ਚਾਹੀਦਾ, ਉਹਦੇ ਨਾਲ ਮੁਸ਼ਕਲ ਥੋੜ੍ਹੀ ਘੱਟ ਆਊਗੀ। ਹਾਂ। ਪਰ ਜੇ ਹੋ ਵੀ ਜਾਂਦਾ ਤੇ ਹੁਣ ਤਾਂ ਧੁੱਪਾਂ ਲੱਗੀਆਂ ਨੇ, ਜਿਵੇਂ ਆਪਾਂ ਦੇਖ ਰਹੇ ਹਾਂ ਤਸਵੀਰਾਂ, ਜੇ ਇੱਥੇ ਚਾਰ ਛਿੱਟਾਂ ਪੈ ਜਾਣ ਤੇ ਧੁੱਸੀ ਦੇ ਉੱਪਰ ਤੋਂ ਉੱਧਰੋਂ ਵੀ ਟਰਾਲੀ ਨਹੀਂ
ਚਲੋ ਜੇ ਸਪਰ ਬਣ ਜਾਂਦੇ ਤੇ ਉੱਤੇ ਬਜਰਾ ਪਵੇ।
ਹਾਂਜੀ।
ਇਹ ਧੁੱਸੀ ਤੇ ਵੀ ਬਜਰਾ ਪਵੇ, ਤੇ ਜ਼ਿਮੀਂਦਾਰ ਬਚਣਗੇ, ਨਹੀਂ ਤੇ ਹੁਣ ਜਿੰਨਾ ਨੁਕਸਾਨ ਆ ਤੇ ਬਹੁਤ ਜ਼ਿਆਦਾ ਨੁਕਸਾਨ, 10-10 ਹਜ਼ਾਰ ਇੱਕ ਇੱਕ ਟਰਾਲੀ ਦਾ ਖਰਚਾ ਹੀ ਆ ਜਾਂਦਾ ਕਈ ਵਾਰੀ ਫਸ ਜੇ ਤੇ, ਕਿਉਂਕਿ ਧੁੱਸੀ ਤੇ ਵੀ ਫਸ ਜਾਂਦੀ ਆ।
ਹਾਂਜੀ, ਹਾਂਜੀ।
ਗੱਭੇ ਤਿੰਨ ਤਿੰਨ ਚਾਰ ਚਾਰ ਟਰੈਕਟਰ ਪਾ ਕੇ ਨਾ ਅੱਗੇ, ਹਾਂਜੀ, ਪਿੱਛੇ ਲਾ ਕੇ, ਚੰਗੀਆਂ ਵੱਡੀਆਂ ਟਰਾਲੀਆਂ ਸਾਡੀਆਂ ਹੈਡਰਾ ਲਿਆ ਕੇ ਟਰਾਲੀ ਕੱਢੀ ਆ। ਬਹੁਤ ਨੁਕਸਾਨ ਹੈ ਜ਼ਿਮੀਂਦਾਰ ਦਾ, ਬਹੁਤ ਦੁੱਗਣਾ ਖਰਚਾ ਜੀ, ਬਹੁਤ ਜ਼ਿਆਦਾ ਖਰਚਾ।
ਦੁੱਗਣਾ ਦੁੱਗਣਾ ਖਰਚਾ ਆ ਰਿਹਾ।
ਅਸੀਂ ਤੇ ਇਹੋ ਅਰਜ਼ ਕਰਾਂਗੇ ਸਰਕਾਰ ਅੱਗੇ ਵੀ ਇਹਦਾ ਜਲਦ ਤੋਂ ਜਲਦ ਬਜਰਾ ਪਵਾਇਆ ਜਾਵੇ ਤੇ ਸਪਰ ਬਣਾਏ ਜਾਣ ਤੇ ਇਹਨਾਂ ਦੇ ਉੱਤੇ ਬਜਰਾ ਪਾਇਆ ਜ਼ਿਮੀਂਦਾਰਾਂ ਦਾ। ਤੇ ਜੇ ਬਾਰਿਸ਼ ਪੈ ਗਈ ਤੇ ਫੇਰ ਤੇ ਸਾਡਾ ਗੰਨਾ ਨਿਕਲਣਾ ਹੀ ਨਹੀਂ, ਫੇਰ ਰਹਿ ਜਾਣਾ, ਕਿਉਂਕਿ ਅੱਗੇ ਬੜਾ ਮੁਸ਼ਕਲ ਕੱਢਿਆ, ਹੁਣ ਜਿਹੜੀ ਹੋਰ ਮਿੱਟੀ ਪੈ ਗਈ, ਹੁਣ ਕੋਈ ਨਿਕਲਣੀ ਨਹੀਂ ਟਰਾਲੀ।
50% ਗੰਨਾ ਅਜੇ ਖੇਤਾਂ 'ਚ ਹੋਣਾ।
ਜ਼ਿਆਦਾ ਪਰਸੈਂਟ, ਅਜੇ ਘੱਟੋ ਘੱਟ 70-75% ਗੰਨਾ ਸਾਡੇ ਹੈਗਾ। ਅਜੇ 20-25% ਹੀ ਗੰਨਾ ਨਿਕਲਿਆ।
ਅਜੇ ਸ਼ੁਰੂਆਤ ਹੀ ਆ।
ਸ਼ੁਰੂਆਤ ਹੀ ਆ। ਅਸੀਂ ਤੇ ਕਹਿੰਦੇ ਆ ਵੀ ਬਹੁਤ ਕਿਰਪਾ ਜੇ ਵੀ ਚਲੋ ਬਾਰਿਸ਼ ਨਾ ਪਵੇ, ਜੇ ਬਾਰਿਸ਼ ਪੈ ਗਈ ਤੇ ਫਿਰ ਬਹੁਤ ਮਾੜਾ ਹਾਲ।
ਤੇ ਸੋ ਤੁਹਾਨੂੰ ਦੱਸ ਦਈਏ ਕਿ ਜਿਵੇਂ ਇਹ ਬੈਲਟ ਆ ਗੰਨੇ ਦੀ, 85-90 ਫੀਸਦੀ, 90% ਜਿਹੜੀ ਹੈ ਗੰਨੇ ਦੀ ਬੈਲਟ ਮੰਨੀ ਜਾਂਦੀ ਹੈ। ਸੋ ਗੰਨਾ ਕਾਸ਼ਤਕਾਰਾਂ ਦਾ ਜਿਹੜਾ ਇਹ ਗੰਭੀਰ ਜਿਹੜਾ ਚਿੰਤਾ ਦਾ ਵਿਸ਼ਾ ਕਿ ਜਿਵੇਂ ਉਹਨਾਂ ਦੱਸਿਆ ਕਿ ਹਾਲੇ ਕੋਈ 20-25% ਹੀ ਜਿਹੜਾ ਉਹ ਗੰਨਾ ਇੱਥੋਂ ਨਿਕਲਿਆ, ਉਹ ਵੀ ਔਖੇ ਹਾਲਾਤਾਂ ਦੇ ਵਿੱਚ ਇੱਕ ਇੱਕ ਟਰਾਲੀ ਦੇ ਅੱਗੇ ਜਾਂ ਪਿੱਛੇ ਹਾਈਡਰਾ ਮਸ਼ੀਨ ਜਾਂ ਜੇਸੀਬੀਆਂ ਲਗਾ ਲਗਾ ਕੇ ਇੱਥੋਂ ਕੱਢਿਆ ਜਾ ਰਿਹਾ। ਤੁਸੀਂ ਤਸਵੀਰਾਂ ਦੇ ਰਾਹੀਂ ਵੀ ਜੋ ਦੇਖ ਰਹੇ ਹੋ, ਤਸਵੀਰਾਂ ਜਿਹੜੀਆਂ ਸਾਰਾ ਕੁਝ ਦਰਸਾ ਰਹੀਆਂ ਨੇ, ਬਿਆਨ ਕਰ ਰਹੀਆਂ ਨੇ। ਸੋ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ 75% ਗੰਨਾ ਜਿਹੜਾ ਅਜੇ ਖੇਤਾਂ ਦੇ ਵਿੱਚ ਪਿਆ, ਜੇ ਦੂਜੇ ਪਾਸੇ ਦੇਖਿਆ ਜਾਏ ਤੇ ਜੋ ਸਰਕਾਰਾਂ ਨੇ, ਸਰਕਾਰਾਂ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਵਾਸਤੇ। ਖਾਸ ਕਰਕੇ ਜੇਕਰ ਕਿਸਾਨੀ ਦੀ ਗੱਲ ਕੀਤੀ ਜਾਵੇ ਤੇ ਕਿਸਾਨੀ ਦਾ ਜੋ ਵੱਡਾ ਵੋਟ ਬੈਂਕ ਆ, ਉਹ ਇਹਨਾਂ ਲੀਡਰਸ਼ਿਪ ਵੱਲੋਂ ਜਿਹੜਾ ਉਹ ਕਈ ਵਾਅਦੇ ਦਾਅਵੇ ਕਰਕੇ ਬਟੋਰਿਆ ਜਾਂਦਾ, ਪਰ ਜੋ ਜ਼ਮੀਨੀ ਹਕੀਕਤ ਆ ਉਹ ਤੁਸੀਂ ਦੇਖ ਰਹੇ ਹੋ ਕੁਝ ਹੋਰ ਹੈ। ਸੋ ਅਪੀਲ ਕੀਤੀ ਜਾ ਰਹੀ ਹੈ ਪੰਚਾਇਤਾਂ ਵੱਲੋਂ, ਗੰਨਾ ਕਾਸ਼ਤਕਾਰਾਂ ਵੱਲੋਂ ਕਿ ਇਸ ਰਸਤੇ ਦਾ ਕੋਈ ਹੱਲ ਕੀਤਾ ਜਾਵੇ ਜਾਂ ਕੱਚੀ ਮਿੱਟੀ ਪਾ ਕੇ, ਕਿ ਉਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਜਿਹੜਾ ਇਹ ਹੋਰ ਜਿਹੜਾ ਡਰੇਨ ਵਿਭਾਗ ਵੱਲੋਂ ਲੋਕਾਂ ਦੀਆਂ, ਕਿਸਾਨਾਂ ਦੀਆਂ ਹੋਰ ਮੁਸ਼ਕਲਾਂ ਜਿਹੜੀਆਂ ਵਧਾ ਦਿੱਤੀਆਂ ਗਈਆਂ ਨੇ, ਇਹਦੇ ਉੱਪਰ ਗਟਕਾ ਪੱਥਰ ਪਾਇਆ ਜਾਏ ਤਾਂ ਜੋ ਕਿਸਾਨਾਂ ਨੂੰ ਜਿਹੜਾ ਗੰਨਾ ਕੱਢਣ ਲਈ ਕੁਝ ਰਾਹਤ ਮਿਲ ਸਕੇ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, gurdaspur.